100 ਨੂੰ ਲੱਗੀ ਹੋਈ ਹੈ ਸੇਲ, ਦੇਖ ਸਕਦੇ ਹੋ, 100-100 ਨੂੰ ਸੂਟ ਤੁਹਾਨੂੰ ਮਿਲ ਜੂਗਾ। ਕਾਫੀ ਗਰਮ ਸੂਟ ਲੱਗੇ ਹੋਏ ਆ ਤੇ ਪਾਰਟੀ ਵੇਅਰ ਵੀ ਸੂਟ ਲੱਗੇ ਹੋਏ ਆ, ਦੇਖ ਸਕਦੇ ਆ। ਸਾਰਾ ਸੂਟ ਵੀ ਤੁਹਾਨੂੰ ਮਿਲ ਜੂਗੇ ਜੀ। ਜੁੱਤੀਆਂ ਵੀ ਤੁਹਾਨੂੰ ਮਿਲ ਜੂਗੀਆਂ, ਕਾਫੀ ਸਸਤੀਆਂ ਲੱਗੀਆਂ ਹੋਈਆਂ। ਇੱਧਰ ਵੀ ਗਰਮ ਸੂਟ ਕਾਫੀ ਸਸਤੇ ਲੱਗੇ ਹੋਏ ਆ, 350, 650 ਨੂੰ ਲੱਗੇ ਹੋਏ ਆ ਗਰਮ ਸੂਟ ਵੀ। ਲੇਡੀਜ਼ ਪਜਾਮੇ ਵਗੈਰਾ, ਪਜਾਮੀਆਂ ਤੁਹਾਨੂੰ ਮਿਲ ਜੂਗੀਆਂ। ਪਜਾਮੇ ਵੀ, ਜੈਂਟਸ ਪਜਾਮੇ ਵੀ ਤੁਹਾਨੂੰ ਮਿਲ ਜੂਗੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ Reehal Manjit ਚੈਨਲ ਦਾ ਤੁਹਾਡਾ ਸਵਾਗਤ ਹੈ। ਤੇ ਅੱਜ ਤੁਹਾਨੂੰ ਲੈ ਕੇ ਆਏ Jyoti chowk Market, ਜਿੱਥੇ ਕਿ ਬਹੁਤ ਸਸਤੀ ਸੇਲ ਲੱਗੀ ਹੈ। 2026 ਦੀ ਨਵੀਂ ਸੇਲ ਲੱਗੀ ਹੈ, ਉਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਕੀ ਹੈ ਕੀ ਨਹੀਂ। ਇਸ ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ, ਦਿਖਾਉਂਦੇ ਆ ਤੁਹਾਨੂੰ ਸੇਲ 2026 ਦੀ। ਇੱਧਰ ਮੋਟੀਆਂ ਕਮੀਜ਼ਾਂ ਤੁਹਾਨੂੰ ਮਿਲ ਜੂਗੀਆਂ ਤੇ ਤੋਲੀਏ ਕਮੀਜ਼ਾਂ ਜਿੱਦਾਂ ਕਹਿੰਦੇ, ਇੱਧਰ ਸੂਟ ਮਿਲ ਜੂਗੇ, ਦੇਖ ਸਕਦੇ ਹੋ। ਲੋ ਜੀ, ਲੋ ਜੀ, ਤੇ ਰੋਟੀਆਂ ਲਪੇਟਣ ਵਾਸਤੇ ਇਸ ਤਰ੍ਹਾਂ ਦੇ ਤੁਹਾਨੂੰ ਮਿਲ ਜੂਗੇ।
ਆਜੋ ਆਜੋ ਮੈਡਮ ਆਜੋ, 100 ਰੁਪਏ ਬੈਲੀ ਪੰਜਾਬੀ ਜੁੱਤੀ ਜੋੜੀ, ਆਜੋ।
100 ਰੁਪਏ।
100 ਰੁਪਏ, 100 ਰੁਪਏ।
ਬੱਚਿਆਂ ਦੇ ਕੱਪੜੇ ਵੀ ਤੁਹਾਨੂੰ ਮਿਲ ਜੂਗੇ, ਦੇਖ ਸਕਦੇ ਹੋ, ਕਾਫੀ ਲੱਗੇ ਹੋਏ ਆ। ਤੇ ਇੱਧਰ ਜੈਂਟਸ ਪਜਾਮੇ ਵੀ ਤੁਹਾਨੂੰ ਮਿਲ ਜੂਗੇ ਜੀ, ਦੇਖ ਸਕਦੇ ਆ। ਇੱਧਰ ਕੋਟੀਆਂ ਵੀ ਤੁਹਾਨੂੰ ਮਿਲ ਜੂਗੇ, ਲੇਡੀਜ਼ ਕੋਟੀਆਂ ਵੀ ਮਿਲ ਜੂਗੇ, ਦੇਖ ਸਕਦੇ ਹੋ। ਲੋ ਜੀ, ਇੱਧਰ ਬੱਚਿਆਂ ਦੇ ਕੱਪੜੇ ਤੁਹਾਨੂੰ ਮਿਲ ਜੂਗੇ, ਬੱਚਿਆਂ ਦੇ ਕੱਪੜੇ ਵੀ ਮਿਲ ਜੂਗੇ ਇੱਥੇ। ਇੱਧਰ 2-200 ਨੂੰ, 2-200 ਨੂੰ ਸੇਲ ਲੱਗੀਆਂ ਹੋਈਆਂ, ਦੇਖ ਸਕਦੇ ਹੋ ਤੁਸੀਂ। ਲੇਡੀਜ਼ ਟੌਪ ਕੱਪੜੇ ਤੁਹਾਨੂੰ ਮਿਲ ਜੂਗੇ ਕਾਫੀ, ਦੇਖੋ, ਦੇਖ ਸਕਦੇ ਹੋ, 300-300। ਲੋ ਜੀ, ਇੱਧਰ ਲੇਡੀਜ਼ ਟੌਪ, ਲੇਡੀਜ਼ ਟੌਪ 300-300।
कौन सा वाला 300 में?
ਲੋ ਜੀ।
लेडीज टॉप 500 वाला 300 लगा दिया।
300 ਨੂੰ ਲੇਡੀਜ਼ ਟੌਪ ਲੱਗੇ ਹੋਏ ਆ। ਲੋ ਜੀ, 300-300 ਨੂੰ ਲੇਡੀਜ਼ ਟੌਪ ਲੱਗੇ ਹੋਏ ਆ ਇੱਥੇ। ਲੋ ਜੀ, ਇੱਧਰ 250-250 ਨੂੰ, 350 ਨੂੰ ਸੇਲ ਲੱਗੀ ਹੋਈ ਜੀ। ਇੱਧਰ ਗਰਮ ਸੂਟ ਤੁਹਾਨੂੰ ਮਿਲ ਜੂਗੇ, ਦੇਖ ਸਕਦੇ ਹੋ ਤੁਸੀਂ। ਗਰਮ ਸੂਟ ਕਾਫੀ 400-400, 500-500 ਨੂੰ ਲੱਗੇ ਹੋਏ ਆ ਗਰਮ ਸੂਟ, ਦੇਖ ਸਕਦੇ ਹੋ ਤੁਸੀਂ।
ਆਇਓ ਸੇਲ 10 ਰੁਪਏ, 20 ਰੁਪਏ।
ਲੇਡੀਜ਼ ਬੂਟ ਤੁਹਾਨੂੰ ਮਿਲ ਜੂਗੇ ਕਾਫੀ ਸਸਤੇ, ਲੇਡੀਜ਼, ਜੈਂਟਸ, ਬੱਚਿਆਂ ਦੇ ਬੂਟ ਵੀ ਮਿਲ ਜੂਗੇ ਇੱਥੇ। ਇੱਧਰ ਵੀ ਜੈਂਟਸ ਜੈਕਟਾਂ ਤੁਹਾਨੂੰ ਮਿਲ ਜੂਗੇ, ਲੇਡੀਜ਼ ਜੈਕਟਾਂ, ਬੱਚਿਆਂ ਦੇ ਵੀ ਕੱਪੜੇ ਮਿਲ ਜੂਗੇ ਤੁਹਾਨੂੰ ਕਾਫੀ। ਤੇ ਲੋ ਜੀ, 2-200 ਰੁਪਏ ਲੱਗੇ ਹੋਏ ਆ, 2-200 ਰੁਪਏ ਸੇਲ ਆ। ਇੱਧਰ ਵੀ ਬੱਚਿਆਂ ਦੇ ਟੌਪ ਵਗੈਰਾ ਵੀ ਮਿਲ ਜੂਗੇ ਤੁਹਾਨੂੰ। ਤੁਹਾਨੂੰ ਗਰਮ ਰਜਾਈਆਂ ਵੀ ਮਿਲ ਜੂ, ਕੰਬਲ ਵੀ ਮਿਲ ਜੂਗੇ, ਦੇਖ ਸਕਦੇ ਹੋ, ਗਰਮ ਰਜਾਈਆਂ, ਕੰਬਲ। ਇੱਧਰ ਜੁੱਤੀਆਂ, ਗਰਮ ਜੁੱਤੀਆਂ ਮਿਲ ਜੂਗੇ, ਸੂਟ ਵੀ ਮਿਲ ਜੂਗੇ, ਗਰਮ ਸੂਟ ਲੱਗੇ ਹੋਏ ਆ, ਦੇਖ ਸਕਦੇ ਹੋ। ਇੱਧਰ ਵੀ ਗਰਮ ਸੂਟ ਲੱਗੇ ਹੋਏ ਆ, ਦੇਖ ਸਕਦੇ ਆ, 500-500 ਨੂੰ ਸੇਲ ਲੱਗੀ ਹੋਈ ਹੈ ਗਰਮ ਸੂਟਾਂ ਦੀ।
500 ਰੁਪਏ।
ਤੇ ਇੱਧਰ ਵੀ 500-500 ਨੂੰ ਸੇਲ ਲੱਗੀ ਹੋਈ ਹੈ, ਦੇਖ ਸਕਦੇ ਆ। ਇੱਧਰ ਜੁੱਤੀਆਂ ਸੇਲ ਲੱਗੀ ਹੋਈ ਹੈ। ਇੱਧਰ ਵੀ ਪੈਂਟਾਂ ਮਿਲ ਜੂਗੇ। ਇੱਧਰ ਵੀ ਲੇਡੀ ਸੂਟ ਤੁਹਾਨੂੰ ਪਾਰਟੀ ਵੇਅਰ ਸੂਟ ਵੀ ਮਿਲ ਜੂਗੇ ਇਸ ਤਰ੍ਹਾਂ ਦੇ, ਦੇਖ ਸਕਦੇ ਹੋ, ਪਾਰਟੀ ਵੇਅਰ ਸੂਟ ਵੀ।
600 ਨੂੰ ਲੱਗੀ ਹੈ। ਲਓ ਜੀ, 650 ਨੂੰ ਪਾਰਟੀ ਵੇਅਰ ਸੂਟ ਲੱਗੇ ਹੋਏ ਆ, ਦੇਖ ਸਕਦੇ ਆ।
10-10 ਪੀਸ ਲੈ ਕੇ ਜਾ ਰਹੇ, 10 10, 4 4 5।
ਲਓ ਜੀ, ਲੇਡੀਜ਼ ਕੋਟ ਤੁਹਾਨੂੰ ਮਿਲ ਰਹੇ ਆ।
ਚੀਜ਼ ਦੇਖੋ, ਫਿਰ ਪੈਸਾ ਦੋ ਕੋਈ।
ਲਓ ਜੀ, 100-100 ਨੂੰ ਟੀ ਸ਼ਰਟਾਂ ਦੇਖ ਸਕਦੇ ਆ, 100-100 ਨੂੰ ਟੀ ਸ਼ਰਟਾਂ ਲੱਗੀਆਂ ਹੋਈਆਂ। ਗਰਮ ਟੀ ਸ਼ਰਟਾਂ 100-100 ਨੂੰ।
ਕੋਟ ਲਾਇਓ 300-300 ਦਾ, 300-300। ਇੱਧਰ 100 ਰੁਪਏ ਟੀ-ਸ਼ਰਟ ਬ੍ਰਾਂਡਡ।
ਕੋਟ 300। ਲਓ ਜੀ,
ਇਹ ਦੇਖੋ ਇੱਧਰ ਬ੍ਰਾਂਡ ਚੀਜ਼ ਲੋ, ਸਰਪਲਸ ਦੀ 100 ਰੁਪਏ ਦੀ ਸਿਰਫ। ਇਹ ਦੇਖੋ, ਇਹ ਹੈਗੀ ਚਾਈਨਾ ਬ੍ਰਾਂਡ।
ਇੱਧਰ ਵੀ 350 ਨੂੰ ਗਰਮ ਸੂਟ ਲੱਗੇ ਹੋਏ ਆ। ਇੱਧਰ ਵੀ ਸ਼ੋਲ ਵਗੈਰਾ ਵੀ ਤੁਹਾਨੂੰ ਮਿਲ ਜਾਊਗਾ, ਗਰਮ ਸੂਟ ਵੀ ਮਿਲ ਜਾਊ। ਇੱਧਰ ਵੀ ਪਾਰਟੀ ਵੇਅਰ ਸੂਟ 650 ਨੂੰ ਲੱਗੇ ਹੋਏ ਆ। ਇੱਧਰ ਜਰਾਬਾਂ ਵਗੈਰਾ ਵੀ ਤੁਹਾਨੂੰ ਮਿਲ ਜੂਗੇ, ਟੋਪੀਆਂ ਵਗੈਰਾ ਵੀ ਮਿਲ ਜੂਗੇ, ਸਾਰਾ। ਗਰਮ ਕੋਟੀਆਂ ਵੀ ਤੁਹਾਨੂੰ ਕਾਫੀ ਮਿਲ ਜੂਗੇ, ਜੈਕਟਾਂ ਮਿਲ ਜੂਗੀਆਂ, ਲਹਿੰਗੇ ਵਗੈਰਾ ਵੀ ਲਓ ਜੀ, ਕਿਰਾਏ ਤੇ ਮਿਲਦੇ ਆ ਇੱਥੇ ਲਹਿੰਗੇ ਵੀ। ਇੱਧਰ 300-300 ਨੂੰ ਲੱਗੀਆਂ ਹੋਈਆਂ ਸੇਲਾਂ, ਗਰਮ ਸੂਟ ਲੱਗੇ ਹੋਏ ਆ। ਇੱਧਰ ਵੀ ਬੱਚਿਆਂ ਦੇ ਕੱਪੜੇ ਮਿਲ ਜੂਗੇ ਤੁਹਾਨੂੰ, ਗਰਮ ਬੱਚਿਆਂ ਦੇ ਕੱਪੜੇ ਵੀ 200-200 ਨੂੰ ਲੱਗੇ ਹੋਏ ਆ। ਲਓ ਜੀ, ਇੱਧਰ 100-100 ਨੂੰ ਸੇਲ।
ਗਰਮ ਕੋਟ ਤੇ 100
ਲਓ ਜੀ, 100-100 ਨੂੰ ਲੱਗੇ ਹੋਏ ਆ ਫੈਂਸੀ ਕੁੜਤੇ।
ਲਾਇਓ 200, 200, 200 ਕੋਟ ਲਾਇਓ, 200 ਰੁਪਏ, 200 ਰੁਪਏ, 200 ਰੁਪਏ।
ਲਓ ਜੀ, 100 ਨੂੰ ਫੈਂਸੀ ਕੁੜਤੇ ਲੱਗੇ ਹੋਏ ਆ। ਇਹਨਾਂ ਦੇ ਵੀ ਤੁਸੀਂ ਕੱਪੜੇ ਲੈ ਜਾਣੇ 350 ਨੂੰ।
350 ਰੁਪਏ,
ਇਸ ਤਰ੍ਹਾਂ ਪਾਰਟੀ ਵੇਅਰ ਲੈਣੇ 350 ਨੂੰ ਲੱਗੇ ਹੋਏ ਆ।
ਹੈਵੀ ਬਰੋਕਟਾ 1000 ਵਾਲਾ 350 ਰੁਪਏ, 350 ਰੁਪਏ, 350।
ਲਓ ਜੀ, ਇੱਧਰ ਕੋਟੀਆਂ ਵੀ ਲੱਗੀਆਂ ਹੋਈਆਂ ਤੁਹਾਨੂੰ ਬਹੁਤ ਸਸਤੇ, 300-300 ਨੂੰ ਕੋਟੀਆਂ, 400-400 ਨੂੰ ਕੋਟੀਆਂ ਲੱਗੀਆਂ ਹੋਈਆਂ। 200 ਲੇਡੀਜ਼ ਟੋਪ 200-200 ਨੂੰ ਮਿਲ ਜੂਗੇ, 200-200 ਨੂੰ ਸੂਟ ਤੁਹਾਨੂੰ ਮਿਲ ਜੂਗੇ। ਦੇਖ ਸਕਦੇ ਹੋ ਕਾਫੀ ਸੇਲਾਂ ਲੱਗੀਆਂ ਹੋਈਆਂ। ਕੋਟੀਆਂ ਵਗੈਰਾ ਇੱਧਰ ਵੀ ਮਿਲ ਜੂਗੇ ਤੁਹਾਨੂੰ ਟੋਪ ਜੀ 350 ਨੂੰ। ਇਸ ਤਰ੍ਹਾਂ ਕੋਟੀਆਂ ਲੱਗੀਆਂ ਹੋਈਆਂ ਵੀ ਤੁਹਾਨੂੰ ਮਿਲ ਜੂਗੇ। ਬੂਟ ਵਗੈਰਾ ਲੱਗੇ ਹੋਏ ਆ, ਦੇਖ ਸਕਦੇ ਹੋ ਤੁਹਾਨੂੰ। ਜੁੱਤੀਆਂ ਵੀ ਤੁਹਾਨੂੰ ਮਿਲ ਜੂਗੀ, ਕਾਫੀ ਸਸਤੀਆਂ ਲੱਗੀਆਂ ਹੋਈਆਂ ਜੀ। ਇੱਧਰ ਪੈਂਟ ਪਾਰਟੀ ਵੇਅਰ ਸੂਟ ਵੀ ਤੁਹਾਨੂੰ ਮਿਲ ਜੂਗੇ ਜੀ। ਤੇ ਲੇਡੀਜ਼ ਜੈਕਟਾਂ, ਜੈਂਟਸ ਜੈਕਟਾਂ ਵੀ ਤੁਹਾਨੂੰ ਮਿਲ ਜੂਗੇ, ਦੇਖ ਸਕਦੇ ਆ। ਇੱਧਰ ਵੀ ਤੁਹਾਨੂੰ ਲੇਡੀਜ਼ ਕੋਟੀਆਂ ਕਾਫੀ ਸਸਤੀਆਂ, ਲੇਡੀਜ਼ ਸੂਟ ਮਿਲ ਜੂਗੇ, ਦੇਖ ਸਕਦੇ ਹੋ। ਸਾਹਮਣੇ ਵੀ ਲੇਡੀਜ਼ ਸੂਟ ਲੱਗੇ ਹੋਏ ਸੂਟ ਤੁਹਾਨੂੰ ਮਿਲ ਜੂਗੇ ਇਸ ਤਰ੍ਹਾਂ ਦੇ, ਦੇਖ ਸਕਦੇ ਆ ਜੀ। ਲਓ ਜੀ, ਇਸ ਤਰ੍ਹਾਂ ਦੇ ਗਰਮ ਸੂਟ ਵੀ ਤੁਹਾਨੂੰ ਮਿਲ ਜੂਗੇ। ਲਓ ਜੀ, ਇੱਧਰ ਵੀ ਉੱਪਰ ਵੀ ਤੁਹਾਨੂੰ ਮਿਲ ਜੂਗੇ।
ਬਸ ਹੁਣ ਇੱਧਰ ਬੱਚਿਆਂ ਦੇ ਕੱਪੜੇ ਮਿਲ ਜੂਗੇ, ਟਾਵਲ ਮਿਲ ਜੂਗੇ ਤੁਹਾਨੂੰ, ਟਾਵਲ ਵੀ ਲੱਗੇ ਹੋਏ ਆ ਜੀ। ਇੱਧਰ 500-500 ਦੇ ਲੱਗੇ ਹੋਏ ਆ ਇੱਦਾਂ ਦੇ ਸੂਟ ਤੁਹਾਨੂੰ ਵੈਲਵਟ 'ਚ। 350 ਦੀ ਕੋਟੀ ਲੱਗੀ ਹੋਈ ਆ।
ਸੂਟ ਮਿਲ ਗਿਆ ਸੇਲ ਸੇ 250 ਰੁਪਏ ਸੇਲ ਲੱਗੀ ਅੰਦਰ। ਤੁਹਾਡੇ ਵਾਸਤੇ ਕੋਟ ਸੈੱਟ ਚਾਹੀਏ, क्या चाहिए क्या आपको?
ਲਓ ਜੀ, ਇਸ ਤਰ੍ਹਾਂ ਪਜਾਮੇ ਵੀ ਤੁਹਾਨੂੰ ਗਰਮ ਮਿਲ ਜੂਗੇ। ਸੇਲਾਂ ਲੱਗੀਆਂ ਹੋਈਆਂ ਇੱਧਰ ਦੇਖ ਸਕਦੇ ਹੋ ਤੁਸੀਂ। ਪਾਰਟੀ ਵੇਅਰ ਕੱਪੜੇ ਲੈਣੇ ਉਹ ਵੀ ਤੁਹਾਨੂੰ ਮਿਲ ਜੂਗੇ, ਮਿਲ ਜੂਗੇ। ਜੈਂਟਸ ਕੋਟ ਵਗੈਰਾ, ਜੈਂਟਸ ਕੋਟ ਤੁਹਾਨੂੰ ਮਿਲ ਜੂਗੇ, ਇਹ ਦੇਖ ਸਕਦੇ ਹੋ ਤੁਸੀਂ। ਗਰਮ ਜੁੱਤੀਆਂ, ਪੰਜਾਬੀ ਜੁੱਤੀ 200। ਲਓ ਜੀ, ਇੱਧਰ ਗਰਮ ਸੂਟ ਤੁਹਾਨੂੰ ਮਿਲ ਜੂਗੇ। ਜੈਕਟਾਂ ਵਗੈਰਾ, ਪਜਾਮੀਆਂ, ਲੇਡੀਜ਼ ਵੈਲਵਟ ਦੇ ਸੂਟ ਮਿਲ ਜੂਗੇ ਤੁਹਾਨੂੰ ਇੱਥੋਂ। ਸੇਲਾਂ ਕਾਫੀ ਲੱਗੀਆਂ ਹੋਈਆਂ ਦੇਖ ਸਕਦੇ ਆ। ਤੇ ਚੈੱਕ ਸੂਟ ਵੀ ਤੁਹਾਨੂੰ ਮਿਲ ਜੂਗੇ। ਚੈੱਕ ਸੂਟ ਲੈਣੇ ਤੇ ਚੈੱਕ ਸੂਟ ਵੀ ਮਿਲ ਜੂਗੇ ਤੁਹਾਨੂੰ। 200 200 ਲੱਗੀ ਹੋਈ ਹੈ ਜੁੱਤੀਆਂ।
ਸ਼ਾਲਾਂ ਲੈ, ਸ਼ਾਲਾਂ ਲੈ, 200-200 ਦੇ। ਆਇਓ ਭਾਰੇ ਭਾਰੇ ਸ਼ਾਲੇ ਆਇਓ,
ਲੋ ਜੀ, ਇੱਧਰ ਗਰਮ ਲੇਡੀਜ਼ ਜੀ, ਇੱਧਰ ਕੋਟੀਆਂ 'ਚ ਲੱਗੀਆਂ ਹੋਈਆਂ ਲੇਡੀਜ਼ ਟੋਪ, ਟੋਪ ਮਿਲ ਜੂਗੇ, ਟਾਵਲ ਮਿਲ ਜੂਗੇ ਤੁਹਾਨੂੰ। ਤੇ ਇੱਧਰ ਵੀ ਸ਼ੋਲ ਮਿਲ ਜੂਗੇ, ਜੁੱਤੀਆਂ ਕਾਫੀ 100 200 100 200। ਲੋ ਜੀ, ਇੱਧਰ ਲੇਡੀਜ਼ ਕੋਟੀਆਂ ਲੱਗੀਆਂ ਹੋਈਆਂ ਦੇਖ ਸਕਦੇ, ਕਾਫੀ ਸੇਲ ਲੱਗੀ ਹੋਈ ਆ। ਲੇਡੀਜ਼ ਜੈਂਟਸ ਸਾਰਾ 100 ਰੁਪਏ ਤੋਂ ਸਟਾਰਟ ਵਾ ਜੀ, ਸੇਲਾਂ ਲੱਗੀਆਂ ਹੋਈਆਂ ਦੇਖ ਸਕਦੇ ਸਾਹਮਣੇ ਤੁਸੀਂ। ਕੱਪੜੇ, ਏਅਰਿੰਗਸ, ਬੱਚਿਆਂ ਦੀ ਫੈਂਸੀ ਜੁੱਤੀਆਂ ਮਿਲ ਜੂਗੀਆਂ। ਇੱਧਰ ਕੋਟੀਆਂ ਵਗੈਰਾ ਵੀ ਤੁਹਾਨੂੰ ਮਿਲ ਜੂਗੀਆਂ, ਬਹੁਤ ਸਸਤੀਆਂ ਲੱਗੀਆਂ ਹੋਈਆਂ ਸੇਲਾਂ। ਇੱਧਰ ਟੋਪ ਵਗੈਰਾ ਮਿਲ ਜੂਗੇ। ਇੱਧਰ ਚਾਦਰਾਂ ਵਗੈਰਾ ਮਿਲ ਜੂਗੇ ਤੁਹਾਨੂੰ, ਦੇਖ ਸਕਦੇ ਚਾਦਰਾਂ ਲੱਗੀਆਂ ਹੋਈਆਂ ਕਾਫੀ ਸਸਤੀਆਂ ਤੇ 200-200 ਨੂੰ ਸੇਲਾਂ। ਲੋ ਜੀ, 100 200 100 200 ਨੂੰ ਲੱਗੀਆਂ ਹੋਈਆਂ ਆ।
ਅੱਗੇ ਅਸੀਂ ਬੰਗਿਆਂ ਤੋਂ ਆਈ ਦੇ ਹੁੰਦੇ ਸੀ ਸਪੈਸ਼ਲ ਸੰਡੇ।
ਲੋ ਜੀ, ਇੱਧਰ ਲੇਡੀਜ਼ ਟੋਪ ਵੀ 200-200 ਨੂੰ ਲੱਗੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਲੋ ਜੀ, ਇੱਧਰ ਵੀ ਲੇਡੀਜ਼ ਕੁੜਤੇ ਲੱਗੇ ਹੋਏ ਦੇਖ ਸਕਦੇ ਹੋ ਤੁਸੀਂ, 250-250 ਨੂੰ ਲੱਗੇ ਹੋਏ ਆ ਸੂਟ ਇੱਧਰ ਤੇ 500-500 ਲੱਗੇ ਵਗੈਰਾ ਵੀ ਤੁਹਾਨੂੰ ਮਿਲ ਜੂਗੀਆਂ ਜੀ। ਸੂਟ ਵੀ ਤੁਹਾਨੂੰ ਮਿਲ ਜੂਗਾ ਗਰਮ ਸੂਟ 200 200 ਰੁਪਏ ਗਰਮ ਸੂਟ। ਤੁਸੀਂ ਜੇ ਇਸ ਤਰ੍ਹਾਂ ਲੇਡੀਜ਼ ਸੈੱਟ ਵੀ ਲੈਣੇ ਹੋਣ ਤੇ ਇਹ ਵੀ ਬਹੁਤ ਸਸਤੇ।
पूरा शोरूम आ जाओ।
ਇੱਧਰ ਲੋ ਜੀ, 200 200 300।
100 रुपए में और पूरा शोरूम 200-300 में कर दिया।
ਲੋ ਜੀ, 100 200 300।
ਚੱਕੋ 200-300 में।
ਰਿੰਗਸ ਵੀ ਤੁਹਾਨੂੰ ਮਿਲ ਜੂਗੇ, ਲੇਡੀਜ਼ ਏਅਰ ਰਿੰਗਸ ਦੇਖ ਸਕਦੇ ਹੋ ਤੁਸੀਂ। ਪਜਾਮੇ ਵੀ, ਜੈਂਟਸ ਪਜਾਮੇ ਵੀ ਤੁਹਾਨੂੰ ਮਿਲ ਜੂਗੇ। ਲੋ ਜੀ, 100 100 ਲੇਡੀਜ਼ ਟੋਪ 100 100 ਸੇਲ ਲੱਗੀ ਹੋਈ ਹੈ, 100 100 ਨੂੰ ਦੇਖ ਸਕਦੇ ਸਾਹਮਣੇ। ਇੱਧਰ ਲੇਡੀਜ਼ ਕੋਟੀਆਂ ਵੀ ਤੁਹਾਨੂੰ ਮਿਲ ਜੂਗੇ ਕਾਫੀ ਸਸਤੀਆਂ। ਲੇਡੀਜ਼ ਕੋਟ ਸੈੱਟ ਵੀ ਤੁਹਾਨੂੰ ਮਿਲ ਜੂਗਾ। ਲੇਡੀਜ਼ ਚਾਦਰਾਂ ਵੀ, ਗਰਮ ਚਾਦਰਾਂ ਵੀ ਤੁਹਾਨੂੰ ਮਿਲ ਜੂਗੀਆਂ।
ਇੱਧਰ ਵੀ ਰਜਾਈਆਂ ਵਗੈਰਾ, ਚਾਦਰਾਂ ਦਾ ਵਗੈਰਾ ਵੀ ਤੁਹਾਨੂੰ ਮਿਲ ਜੂਗੀਆਂ, ਬਹੁਤ ਸਸਤੀਆਂ, ਦੇਖ ਸਕਦੇ ਹੋ ਤੁਸੀਂ। ਤਾਂ ਜੈਂਟਸ ਜੈਕਟਾਂ ਤੁਹਾਨੂੰ ਮਿਲ ਜੂਗੀਆਂ ਕਾਫੀ ਸਸਤੀਆਂ, 4-400, 5-500 ਨੂੰ ਲੱਗੀਆਂ ਹੋਈਆਂ ਜੈਕਟਾਂ। ਤੇ ਇੱਧਰ ਲੇਡੀਜ਼ ਸੂਟ ਵੀ ਮਿਲ ਜੂਗੇ ਵੀ, ਲੇਡੀਜ਼ ਪਜਾਮੇ ਵਗੈਰਾ, ਪਜਾਮੀਆਂ ਤੁਹਾਨੂੰ ਮਿਲ ਜੂਗੀਆਂ। ਲੇਡੀਜ਼ ਟੋਪ ਤੁਹਾਨੂੰ ਮਿਲ ਜੂਗੇ, ਬਹੁਤ ਸਸਤੇ ਲੱਗੇ ਹੋਏ, 100-100 ਨੂੰ ਟੋਪ ਹੀ ਲੱਗੇ ਹੋਏ ਆ। ਲੋ ਜੀ, ਇੱਧਰ ਵੀ ਬੱਚਿਆਂ ਦੇ ਕੱਪੜੇ ਲੱਗੇ ਹੋਏ ਆ, ਲੇਡੀਜ਼ ਟੋਪ ਵਗੈਰਾ ਲੱਗੇ ਹੋਏ ਆ, ਦੇਖ ਸਕਦੇ। ਕੋਟੀਆਂ ਤੁਹਾਨੂੰ ਮਿਲ ਜੂਗੀਆਂ 350, 300-300 ਨੂੰ ਕੋਟੀਆਂ। ਇੱਧਰ ਸ਼ਨੀਲ ਦੇ ਸੂਟ ਵੀ ਤੁਹਾਨੂੰ ਮਿਲ ਜੂਗੇ 250-250 ਨੂੰ ਸ਼ਨੀਲ ਦੇ ਸੂਟ ਵੀ ਤੁਹਾਨੂੰ ਮਿਲ ਜੂਗੇ ਜੀ। ਜੁੱਤੀਆਂ ਵੀ ਤੁਹਾਨੂੰ ਮਿਲ ਜੂਗੀਆਂ, ਕਾਫੀ ਸਸਤੀਆਂ ਲੱਗੀਆਂ ਹੋਈਆਂ। ਇੱਧਰ ਵੀ ਗਰਮ ਸੂਟ ਕਾਫੀ ਸਸਤੇ ਲੱਗੇ ਹੋਏ ਆ, 350, 650 ਨੂੰ ਲੱਗੇ ਹੋਏ ਆ ਗਰਮ ਸੂਟ। 100-100 ਨੂੰ ਲੱਗੀ ਹੋਈ ਹੈ ਸੇਲ, ਦੇਖ ਸਕਦੇ, 100-100 ਨੂੰ ਸੂਟ, ਲੇਡੀਜ਼ ਸੂਟ ਮਿਲ ਜੂਗਾ, ਗਰਮ ਸੂਟ ਵੀ ਮਿਲ ਜੂਗੇ ਤੁਹਾਨੂੰ। ਕੋਟੀਆਂ, ਟੋਪ ਵਗੈਰਾ ਤੁਹਾਨੂੰ ਮਿਲ ਜੂਗਾ, ਕਾਫੀ ਸਸਤੇ ਲੱਗੇ ਸੂਟ ਤੁਹਾਨੂੰ ਮਿਲ ਜੂਗਾ, ਕਾਫੀ ਗਰਮ ਸੂਟ ਲੱਗੇ ਹੋਏ ਆ ਤੇ ਪਾਰਟੀ ਵੇਅਰ ਵੀ ਸੂਟ ਲੱਗੇ ਹੋਏ ਆ, ਦੇਖ ਸਕਦੇ ਆ ਸਾਰਾ। ਇੱਧਰ ਵੀ ਹੁੱਡੀਆਂ ਵੀ ਮਿਲ ਜੂਗੇ ਤੁਹਾਨੂੰ, ਪਜਾਮੇ, ਜੈਂਟਸ ਪਜਾਮੇ, ਹੁੱਡੀਆਂ ਵਗੈਰਾ ਮਿਲ ਜੂਗੇ ਤੁਹਾਨੂੰ, ਕਾਫੀ ਸਸਤੇ ਸੇਲ ਲੱਗੀ ਹੋਈ ਹੈ, ਦੇਖ ਸਕਦੇ ਆ।